ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਮੌਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਨੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਇਸ ਮੌਕੇ ਉਹਨਾਂ ਸਮੂਹ ਸਿੱਖ ਸੰਗਤ ਤੇ ਸੰਸਾਰ ਭਰ ਦੇ ਲੋਕਾਂ ਨੂੰ ਖੁਸ਼ੀਆਂ ਭਰੇ ਤਿਉਹਾਰਾਂ ਦੀਆਂ ਮੁਬਾਰਕਾਂ ਦਿੱਤੀਆਂ ਤੇ ਇਸ ਮੌਕੇ ਸਿੱਖ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਦੀਵਾਲੀ ਦਾ ਤਿਉਹਾਰ ਸਿਰਫ ਰੋਸ਼ਨੀ ਨਹੀਂ, ਸਾਂਝ ਤੇ ਭਾਈਚਾਰੇ ਦਾ ਵੀ ਪ੍ਰਤੀਕ ਹੈ ਤੇ ਸਿੱਖ ਪੰਥ ਅੱਜ ਬੰਦੀ ਛੋੜ ਦਿਵਸ ਮਨਾਉਂਦਾ ਹੈ, ਕਿਉਂਕਿ ਇਸ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬੰਦੀ ਛੋੜ ਦਾਤਾ ਦੇ ਤੌਰ ਤੇ 52 ਰਾਜਿਆਂ ਨੂੰ ਆਜ਼ਾਦ ਕਰਵਾ ਕੇ ਲਿਆਏ ਸਨ ਤੇ ਇਸੇ ਦਰਮਿਆਨ ਗੁਰੂ ਸਾਹਿਬ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਦੇ ਕੇ ਜਿੱਥੇ ਸਿੱਖ ਪੰਥ ਨੂੰ ਜ਼ੁਲਮ ਦੇ ਖਿਲਾਫ ਸ਼ਸਤਰ ਧਾਰਨ ਕਰਨ ਦੀ ਸਿੱਖਿਆ ਦਿੱਤੀ ਸੀ, ਉਧਰ ਹੀ ਇਸੇ ਦਰਮਿਆਨ ਸਮੂਹ ਨਾਨਕ ਨਾਮ ਲੇਵਾ ਸੰਗਤ ਨੂੰ ਵਧਾਈ ਵੀ ਦਿੱਤੀ ਗਈ ਹੈ।
ਬਹੁਤ ਵੱਡਾ ਤਿਉਹਾਰ ਹੈ ਪੰਜਾਬ ਦਾ ਵੀ ਔਰ ਹਿੰਦੁਸਤਾਨ ਦਾ ਵੀ ਹੈ, ਸਾਰੇ ਲੋਕਾਂ ਦਾ ਹੀ। ਦੀਵਾਲੀ ਦਾ ਤਿਉਹਾਰ ਵੀ ਹੈ ਤੇ ਦੂਸਰਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜੋ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਬਾਹਰ ਛੁਡਾ ਕੇ ਲੈ ਕੇ ਆਏ ਸਨ, ਉਸ ਦਿਨ ਸਾਰੀ ਸੰਗਤ ਨੇ ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਜਿੱਥੇ ਦੀਪਮਾਲਾ ਕੀਤੀ ਸੀ, ਨਾਲ ਉੱਥੇ ਪਟਾਕੇ ਵੀ ਚਲਾਏ ਸੀ, ਖੁਸ਼ੀ ਮਨਾਈ ਸੀ। ਸੋ ਅੱਜ ਉਹ ਪਵਿੱਤਰ ਦਿਹਾੜਾ ਜਿਹੜਾ ਹੈ, ਉਹ ਸਾਰਾ ਖਾਲਸਾ ਪੰਥ ਔਰ ਸਾਰਾ ਹਿੰਦੁਸਤਾਨ, ਜਿੱਥੇ ਵੀ ਖਾਲਸਾ ਪੰਥ ਬੈਠਾ ਹੈ, ਸਾਰਾ ਮਨਾ ਰਿਹਾ ਹੈ। ਮੈਂ ਬੰਦੀ ਛੋੜ ਦਿਵਸ ਦੀ ਤੇ ਦੀਵਾਲੀ ਦੀ ਸਾਰੇ ਸੰਸਾਰ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ।
ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਜਿਹੜੇ ਬੰਦੀ ਸਿੰਘ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। 2019 'ਚ ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈ ਕਿ ਬੰਦੀ ਸਿੰਘ ਰਿਹਾ ਕਰੇ, ਪਰ
ਉਹਨਾਂ ਨੇ 350 ਸਾਲਾਂ ਤੇ, 550 ਸਾਲਾਂ ਤੇ ਉੱਥੇ ਸੁਲਤਾਨਪੁਰ ਲੋਧੀ ਆਪ ਆਣ ਕੇ ਉਹ ਕਰਕੇ ਗਏ ਸੀਗੇ, ਐਲਾਨ ਕਰਕੇ ਗਏ ਸੀ ਅਮਿਤ ਸ਼ਾਹ ਜੀ ਤੇ ਮੋਦੀ ਜੀ। ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅੱਜ ਦੇ ਖੁਸ਼ੀ ਦੇ ਤਿਉਹਾਰ ਤੇ ਇੱਕ ਇਹ ਵੀ ਜਿਹੜਾ ਐਲਾਨ ਕਰਨ, ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਫਾਂਸੀ ਦੇ ਫੰਦੇ ਤੇ ਨੇ, ਉਹਨਾਂ ਦੀ ਫਾਂਸੀ ਜਿਹੜੀ ਆ ਮਾਫ ਕਰਕੇ ਤੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਇਹ ਵੀ ਮੈਂ ਬੇਨਤੀ ਕਰਨੀ ਚਾਹੁੰਦਾ।
ਅੱਜ ਤੁਸੀਂ ਗੁਰੂ ਘਰ ਪਹੁੰਚੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਸੁਖਜੀਤ ਕੌਰ ਹੈ ਤੇ ਮੈਂ ਅੰਮ੍ਰਿਤਸਰ ਤੋਂ ਹੀ ਹਾਂ। ਅੱਜ ਬੰਦੀ ਛੋੜ ਦਿਵਸ ਦਾ ਦਿਨ ਹੈ, ਦੀਵਾਲੀ ਦਾ ਤਿਉਹਾਰ ਹੈ ਤੇ ਅੱਜ ਦੇ ਦਿਨ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਤੇ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਸੀ, ਤੇ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਹੀ ਸੰਗਤਾਂ ਨੇ ਅੱਜ ਦੀਵੇ ਜਗਾ ਕੇ ਖੁਸ਼ੀ ਮਨਾਈ ਸੀ। ਤੇ ਅੱਜ ਦਾ ਦਿਨ ਦੀਵਾਲੀ ਦਾ ਤਿਉਹਾਰ, ਜਿਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਜੋਂ ਵੀ ਮਨਾਇਆ ਜਾਂਦਾ ਹੈ, ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਬਹੁਤ ਸਕੂਨ ਮਿਲਦਾ ਹੈ ਇਸ ਪਵਿੱਤਰ ਸਥਾਨ ਤੇ ਆ ਕੇ। ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੀਦੇ ਨੇ ਤਾਂ ਇੱਥੋਂ ਦਾ ਜੋ ਅਲੌਕਿਕ ਨਜ਼ਾਰਾ ਹੈ, ਉਹ ਦੇਖ ਕੇ ਮਨ ਨੂੰ ਇੱਕ ਅਲੱਗ ਹੀ ਸ਼ਾਂਤੀ ਜੋ ਹੈ ਮਿਲਦੀ ਹੈ, ਤਾਂ ਜੋ ਸੰਗਤਾਂ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚਦੀਆਂ ਨੇ।
ਹਾਂਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਅੱਜ ਗੁਰੂ ਘਰ ਮੱਥਾ ਟੇਕਣ ਲਈ ਪਹੁੰਚੇ ਬੰਦੀ ਛੋੜ ਦਿਵਸ ਤੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਸਿੰਘ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਾਂ। ਅੱਜ ਬੰਦੀ ਛੋੜ ਦਿਵਸ ਹੈ ਅਤੇ ਨਾਲ ਹੀ ਦੀਵਾਲੀ ਦਾ ਤਿਉਹਾਰ ਹੈ। ਸੰਗਤਾਂ ਗੁਰੂ ਘਰ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਹਨ। ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ 52 ਰਾਜੇ ਕੈਦ ਸਨ, ਉਸ ਵੇਲੇ ਦੇ ਹਕੂਮਤਾਂ ਨੇ ਹੁਕਮ ਦਿੱਤਾ ਕਿ ਗੁਰੂ ਸਾਹਿਬ ਨੂੰ ਰਿਹਾ ਕਰ ਦਿੱਤਾ ਜਾਵੇ। ਗੁਰੂ ਸਾਹਿਬ ਨੇ ਕਿਹਾ ਬਈ ਜਿੰਨੀ ਦੇਰ ਤੱਕ ਇਹ 52 ਰਾਜੇ ਰਿਹਾ ਨਹੀਂ ਹੁੰਦੇ, ਉਨੀ ਦੇਰ ਤੱਕ ਅਸੀਂ ਰਿਹਾ ਨਹੀਂ ਹੋਵਾਂਗੇ। ਗੌਰਮੈਂਟ ਨੇ ਉੱਥੋਂ, ਉਸ ਵੇਲੇ ਦੀ ਸਰਕਾਰ ਨੇ ਹੁਕਮ ਕੀਤਾ ਬਈ ਅਸੀਂ 52 ਰਾਜਿਆਂ ਨੂੰ ਵੀ ਰਿਹਾ ਕਰਦੇ ਹਾਂ। ਉਸ ਮੌਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣਾ ਇੱਕ ਚੋਲਾ ਸਵਾਇਆ, ਜਿਹਦੇ ਵਿੱਚ 52 ਕਲੀਆਂ ਸਨ। ਹਰ ਇੱਕ ਰਾਜੇ ਨੇ ਉਹਨਾਂ ਕਲੀਆਂ ਨੂੰ ਫੜ ਕੇ ਗੁਰੂ ਸਾਹਿਬ ਦੇ ਨਾਲ ਰਿਹਾ ਹੋ ਗਏ। ਇਸ ਮੌਕੇ ਜਦੋਂ ਰਿਹਾ ਹੋਏ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਾਰੇ ਦਰਸ਼ਨ ਕਰਨ ਵਾਸਤੇ ਆਏ। ਉਸ ਸਮੇਂ ਜਦੋਂ ਗੁਰੂ ਸਾਹਿਬ ਇੱਥੇ ਆਏ ਤੇ ਰਾਜੇ ਆਏ, ਉਸ ਖੁਸ਼ੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਤਿਸ਼ਬਾਜ਼ੀ ਤੇ ਹੋਰ ਬਹੁਤ ਸਾਰੀਆਂ ਰੌਣਕਾਂ ਕੀਤੀਆਂ ਗਈਆਂ, ਜਿਸ ਦੇ ਵਜੋਂ ਅੱਜ ਦਾ ਦਿਨ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਹੈ ਤੇ ਬੰਦੀ ਛੋੜ ਦਿਵਸ ਦੇ ਉੱਤੇ ਸਾਰੀਆਂ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਹਨ ਤੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ।
ਜੀ, ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਸਵੰਤ ਸਿੰਘ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਬੰਦੀ ਛੋੜ ਦਿਵਸ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਜਦੋਂ ਔਰੰਗਜ਼ੇਬ ਨੇ, ਜਦੋਂ ਸ਼ਾਹ ਜਹਾਂਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ, ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ, ਸੰਤ ਅਤੇ ਸਿਪਾਹੀ ਦੀ ਸ਼ੁਰੂਆਤ ਕੀਤੀ ਅਤੇ ਉਦੋਂ ਉਹਨਾਂ ਨੇ ਘੋੜਸਵਾਰੀ ਅਤੇ ਫੌਜਾਂ ਤਿਆਰ ਕਰਕੇ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਹੜੀ ਕਿ ਜਹਾਂਗੀਰ ਨੂੰ ਬਿਲਕੁਲ ਨਹੀਂ ਭਾਈ। ਉਹਨੇ ਕਿਹਾ, ਹੋਰ ਕਿਵੇਂ ਬਾਦਸ਼ਾਹ ਕੋਈ ਬਣ ਸਕਦਾ ਹੈ? ਇਸ ਲਈ ਉਸਨੇ ਗੁਰੂ ਜੀ ਨੂੰ ਧੋਖੇ ਦੇ ਨਾਲ ਗਵਾਲੀਅਰ ਵਿੱਚ ਜਿਹੜਾ ਕੈਦ ਕਰ ਲਿਆ। ਉੱਥੇ 52 ਰਾਜੇ ਹੋਰ ਪਹਿਲਾਂ ਵੀ ਕੈਦ ਸੀ ਅਤੇ ਗੁਰੂ ਜੀ ਨੇ ਉਹਨਾਂ 52 ਰਾਜਿਆਂ ਦਾ ਜੀਵਨ ਵੀ ਜਾ ਕੇ ਬਦਲ ਦਿੱਤਾ। ਉੱਥੇ ਕੀਰਤਨ ਹੋਣ ਲੱਗ ਪਿਆ ਤੇ ਜਦ ਜਿਹੜੇ ਰਾਜੇ ਜਿਹੜੇ ਮਰਨ ਵਾਲੇ ਸੀਗੇ, ਉਹਨਾਂ ਨੂੰ ਜ਼ਿੰਦਗੀ ਮਿਲ ਗਈ। ਤਾਂ ਫਿਰ ਜਹਾਂਗੀਰ ਬਿਮਾਰ ਹੋ ਗਿਆ, ਤਾਂ ਉਹਦੀ ਨੂਰ ਜਹਾਂ ਨੇ ਅਤੇ ਸਾਈਂ ਮੀਆਂ ਮੀਰ ਜੀ ਨੇ ਗੁਰੂ ਜਹਾਂਗੀਰ ਨੂੰ ਕਿਹਾ ਵੀ ਤੂੰ ਸੱਚੇ ਪਾਤਸ਼ਾਹ ਨੂੰ ਕੈਦ ਕੀਤਾ ਹੋਇਆ, ਜੇ ਤੂੰ ਉਹਨਾਂ ਨੂੰ ਛੱਡੇਂਗਾ ਤਾਂ ਹੀ ਤੂੰ ਠੀਕ ਹੋ ਸਕਦਾ ਹੈ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਹੁਕਮ ਕੀਤਾ ਕਿ ਗੁਰੂ ਜੀ ਨੂੰ ਛੱਡ ਦਿਓ, ਪਰ ਗੁਰੂ ਜੀ ਨੇ ਕਿਹਾ ਸੀ 52 ਰਾਜੇ ਵੀ ਨਾਲ ਜਿਹੜੇ ਹੈ, ਉਹ ਵੀ ਨਾਲ ਲੈ ਕੇ ਜਾਣੇ ਆ। ਜਹਾਂਗੀਰ ਬਹੁਤ ਚਲਾਕ ਸੀਗਾ। ਉਹ ਕਹਿੰਦਾ, ਜਿੰਨੇ ਤੁਹਾਡੇ ਚੋਲੇ ਨੂੰ ਫੜ ਕੇ ਚਲੇ ਜਾਣਗੇ, ਉਹ ਲੈ ਜਾਓ ਤੁਸੀਂ, ਪਤਾ ਦੋ ਚਾਰ ਜਣੇ ਜਾਣਗੇ। ਪਰ ਗੁਰੂ ਜੀ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ। ਹਰੇਕ ਕਲੀ ਇੱਕ ਇੱਕ ਰਾਜੇ ਨੂੰ ਫੜਾਈ ਤੇ 52 ਰਾਜਿਆਂ ਨੂੰ ਵੀ ਨਾਲ ਜਿਹੜਾ ਹੈ ਛੁਡਾਇਆ। ਉਹ ਜਦੋਂ 52 ਰਾਜੇ ਵੀ ਬੰਧਨ ਤੋਂ ਮੁਕਤ ਹੋ ਗਏ ਤਾਂ ਦਾਤਾ ਬੰਦੀ ਛੋੜ ਗੁਰੂ ਜੀ ਦਾ ਨਾਂ ਪੈ ਗਿਆ। ਉਹਨਾਂ ਨਾਲ ਲੈ ਕੇ ਜਦੋਂ ਦਰਬਾਰ ਸਾਹਿਬ ਪਹੁੰਚੇ ਤਾਂ ਦਰਬਾਰ ਸਾਹਿਬ ਸੰਗਤਾਂ ਨੇ ਦੀਪਮਾਲਾ ਕੀਤੀ, ਆਤਿਸ਼ਬਾਜ਼ੀ ਚਲਾਈ। ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾਂ ਸਿਰ ਝੁਕਦੇ ਤੇਰੇ ਦਰਬਾਰ ਵਿੱਚ। ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ।